ਨਮਸਕਾਰ, ਪੇਸ਼ ਹੈ ਹਫ਼ਤਾਵਾਰੀ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਹਰ ਸਾਲ ਮਈ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਮਨਾਇਆ ਜਾਣ ਵਾਲਾ ਵਿਸ਼ਵ ਅਸਥਮਾ ਦਿਵਸ ਅਰਥਾਤ ਵਿਸ਼ਵ ਦਮਾ ਦਿਵਸ ਲੰਘੇ ਕੱਲ ਕਈ ਸੁਨੇਹਿਆਂ ਨਾਲ ਮੁਕੰਮਲ ਹੋ ਗਿਆ। ਇਹ ਸਿਰਫ ਖਾਸ ਦਿਨ ਨਹੀਂ, ਸਗੋਂ ਦਮੇ ਨੂੰ ਲੈ ਕੇ ਸਰਕਾਰਾਂ ਦੇ ਉੱਦਮ ਦੀ ਸਮੀਖਿਆ ਵੀ ਏ। ਕੱਲ ਪੰਜਾਬ ਸਮੇਤ ਦੇਸ਼ ਭਰ ਵਿੱਚ ਇਸ ਸੰਬੰਧੀ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਅਤੇ ਸੈਮੀਨਾਰ ਕੀਤੇ ਗਏ ਅਤੇ ਸਥਿਤੀ ਤੇ ਵਿਚਾਰ ਕੀਤਾ ਗਿਆ। ਬੇਸ਼ੱਕ ਦਮੇ ਨੂੰ ਲੈ ਕੇ ਸਰਕਾਰਾਂ ਦੀਆਂ ਕੋਸ਼ਿਸ਼ਾਂ ਨੂੰ ਬੂਰ ਪਿਆ ਏ, ਪਰ ਚੌਗਿਰਦੇ ਦੇ ਖਰਾਬ ਹੋਣ ਕਾਰਨ ਇਹ ਸਮੱਸਿਆ ਵੀ ਬਰਕਰਾਰ ਏ। ਅਸਥਮਾ ਇੱਕ ਲੰਬਾ ਚੱਲਣ ਵਾਲਾ ਕ੍ਰੋਨਿਕ ਸਾਹ ਦਾ ਰੋਗ ਏ, ਜਿਸ ਵਿੱਚ ਸਾਹ ਨਲੀ ਵਿੱਚ ਸੋਜਿਸ਼ ਆ ਜਾਂਦੀ ਹੈ, ਜਿਸ ਕਾਰਨ ਮਰੀਜ਼ ਨੂੰ ਸਾਹ ਲੈਣ ਵਿੱਚ ਦਿੱਕਤ ਆਉਂਦੀ ਹੈ। ਬਠਿੰਡਾ ਤੋਂ ਸਾਹ ਦੇ ਰੋਗਾਂ ਦੇ ਮਾਹਿਰ ਡਾਕਟਰ ਵਿਤੁਲ ਗੁਪਤਾ ਨੇ ਇਸ ਬਿਮਾਰੀ ਤੇ ਇਨਹੇਲਰ ਦੇ ਉਪਯੋਗ ਕਰਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
2025 ਦਾ ਜਿਹੜਾ ਸਲੋਗਨ ਹੈ, ਉਹ ਹੈਗਾ "Make inhaled treatment accessible to all." ਆਪਣੇ ਸਮਾਜ 'ਚ ਇਨਹੇਲਰਸ ਬਾਰੇ ਮਿਸਕਨਸੈਪਸ਼ਨਸ ਹੈਗੀਆਂ, ਟੈਬੂ ਗਿਣਿਆ ਜਾਂਦਾ ਹੈ ਕਿ ਪਤਾ ਨਹੀਂ ਕਿੱਡੀ ਕੁ ਵੱਡੀ ਬਿਮਾਰੀ ਹੈ ਜਿਹਨੂੰ ਇਨਹੇਲਰ ਦੇਤਾ। 2025 ਦਾ ਸਲੋਗਨ ਹੈਗਾ ਜਿਹੜਾ, ਜਿਹੜੇ ਅਸਥਮਾ ਨਾਲ ਪੀੜਿਤ ਹੈਗੇ ਆ, ਉਹਨਾਂ ਨੂੰ ਇਨਹੇਲਰ ਪ੍ਰੋਵਾਈਡ ਕਰਵਾਇਆ ਜਾਵੇ। ਇਹਦੇ 'ਚ ਲੱਛਣ ਮੇਨ ਹੁੰਦੇ ਆ ਕਿ ਯੰਗ ਏਜ ਹੁੰਦਾ, ਸੀਟੀਆਂ ਵੱਜਦੀਆਂ, ਖਾਂਸੀ ਆਉਂਦੀ ਹੈ, ਛਾਤੀ ਦੀ ਜਕੜਨ ਮਹਿਸੂਸ ਹੁੰਦੀ ਹੈ, ਸਾਹ ਚੜ੍ਹਦਾ। ਸਾਨੂੰ ਡਾਕਟਰੀ ਜਾਂਚ ਕਰਾਉਣੀ ਚਾਹੀਦੀ ਹੈ, ਜਿਹਦੇ 'ਚ ਮੈਡੀਕਲ ਹਿਸਟਰੀ, ਜਿਹੜੀ ਫਿਜ਼ੀਕਲ ਐਗਜ਼ਾਮੀਨੇਸ਼ਨ ਤੇ ਕੁਝ ਲੰਗ ਫੰਕਸ਼ਨ ਟੈਸਟ ਹੈਗੇ ਆ, ਜਿਵੇਂ ਸਪਾਇਰੋਮੀਟਰੀ, ਪੀਕ ਫਲੋ ਟੈਸਟ ਤੇ ਇੱਕ ਐਕਸ-ਰੇ ਜ਼ਰੂਰੀ ਹੋ ਜਾਂਦਾ ਹੈ ਸਾਨੂੰ ਦੇਖਣ ਵਾਸਤੇ ਵੀ ਕਿੰਨੀ ਤਕਲੀਫ ਹੈਗੀ ਹੈ। ਤੋ ਆਪਣੀ ਡਾਕਟਰੀ ਜਾਂਚ ਕਰਵਾਓ ਤੇ ਡਾਕਟਰ ਤੁਹਾਨੂੰ ਇਨਹੇਲਰ ਦੇਣਗੇ। ਇਨਹੇਲਰ ਨੂੰ ਸਭ ਤੋਂ ਮਾਈਲਡ ਮੈਡੀਸਨ ਸਮਝ ਕੇ ਅਡਾਪਟ ਕਰੋ।
ਇਸ ਰੋਗ ਦੇ ਕਾਰਨਾਂ ਵਿੱਚ ਜਨਮ ਤੋਂ ਰੋਗ ਹੋਣਾ, ਧੂੜ, ਧੂੰਆਂ, ਪਰਾਲੀ ਜਾਂ ਚੌਗਿਰਦਾ ਪ੍ਰਦੂਸ਼ਣ, ਤੰਬਾਕੂ ਨੋਸ਼ੀ ਜਾਂ ਫਿਰ ਤੰਬਾਕੂ ਨੋਸ਼ੀ ਕਰ ਰਹੇ ਵਿਅਕਤੀ ਦੇ ਨਾਲ ਬੈਠਣਾ, ਮੋਟਾਪਾ, ਮਾਨਸਿਕ ਤਣਾਅ ਆਦਿ ਸ਼ਾਮਿਲ ਨੇ। ਦਮਾ ਦੁਨੀਆ ਭਰ ਵਿੱਚ ਲਗਭਗ 24 ਕਰੋੜ ਲੋਕਾਂ ਨੂੰ ਹੈ, ਜਿਨ੍ਹਾਂ ਵਿੱਚੋਂ 3.5 ਕਰੋੜ ਤੋਂ ਵੱਧ ਲੋਕ ਇਕੱਲੇ ਭਾਰਤ ਵਿੱਚ ਨੇ। ਇਸ ਤੋਂ ਇਲਾਵਾ ਭਾਰਤ ਵਿੱਚ ਦਮੇ ਦੇ ਮਾਮਲਿਆਂ ਦਾ ਇੱਕ ਮਹੱਤਵਪੂਰਨ ਹਿੱਸਾ ਅਜੇ ਵੀ ਅਣਪਛਾਤਾ ਰਹਿੰਦਾ ਹੈ, ਜਿਸ ਕਾਰਨ ਸੰਭਾਵੀ ਤੌਰ ਤੇ ਇਲਾਜ ਘੱਟ ਹੋ ਸਕਦਾ ਹੈ। ਇੱਥੇ ਇੱਕ ਹੋਰ ਸੰਖੇਪ ਜਾਣਕਾਰੀ ਹੈ ਕਿ ਕੌਮਾਂਤਰੀ ਪੱਧਰ ਤੇ ਦਮੇ ਕਾਰਨ ਹੋਣ ਵਾਲੀਆਂ ਮੌਤਾਂ ਦੇ ਅੰਕੜਿਆਂ ਦੇ ਮੁਕਾਬਲੇ ਭਾਰਤ ਵਿੱਚ ਇਸ ਦਾ ਅਨੁਪਾਤ ਕਿਤੇ ਜ਼ਿਆਦਾ ਹੈ। ਭਾਰਤ ਵਿੱਚ ਦਮੇ ਦੇ ਮਰੀਜ਼ਾਂ ਦੀ ਕੁੱਲ ਗਿਣਤੀ ਸਰਵ ਵਿਆਪੀ ਦਮੇ ਦੇ ਮਾਮਲਿਆਂ ਦਾ ਲਗਭਗ 11% ਹੈ। ਦਮਾ ਸਭ ਤੋਂ ਆਮ ਪੁਰਾਣੀਆਂ ਗੈਰ ਸੰਚਾਰੀ ਬਿਮਾਰੀਆਂ ਵਿੱਚੋਂ ਇੱਕ ਹੈ, ਜੋ ਹਰ ਸਾਲ ਦੁਨੀਆ ਭਰ ਵਿੱਚ 4,50,000 ਤੋਂ ਵੱਧ ਮੌਤਾਂ ਲਈ ਜ਼ਿੰਮੇਵਾਰ ਹੈ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਮੌਤਾਂ ਨੂੰ ਰੋਕਿਆ ਜਾ ਸਕਦਾ ਹੈ। ਨੈਸ਼ਨਲ ਇੰਸਟੀਚਿਊਟ ਆਫ ਹੈਲਥ ਵੱਲੋਂ ਪ੍ਰਕਾਸ਼ਿਤ ਕੀਤੇ ਇੱਕ ਅਧਿਐਨ ਅਨੁਸਾਰ ਭਾਰਤ ਵਿੱਚ ਦਮੇ ਦੇ ਪ੍ਰਚਲਨ ਵਿੱਚ 2005 ਅਤੇ 2017 ਦੇ ਵਿਚਕਾਰ ਕੁੱਲ ਵਾਧਾ ਹੋਇਆ ਹੈ, ਜੋ ਕਿ 2011 ਵਿੱਚ ਸਿਖਰ ਤੇ ਸੀ ਅਤੇ ਬਾਅਦ ਵਿੱਚ ਗਿਰਾਵਟ ਆਈ। ਪੰਜਾਬ ਵਿੱਚ ਵੀ ਦਮੇ ਦੇ ਰੋਗੀਆਂ ਦੀ ਗਿਣਤੀ ਵਿੱਚ ਗਿਰਾਵਟ ਅਤੇ ਵਾਧੇ ਦਾ ਸਿਲਸਿਲਾ ਬਰਕਰਾਰ ਹੈ। ਬੇਸ਼ੱਕ ਇਸ ਦੇ ਲਈ ਕੋਈ ਵੱਖਰੇ ਤੌਰ ਤੇ ਸਰਵੇਖਣ ਤਾਂ ਨਹੀਂ ਹੋਇਆ, ਪਰ ਪੰਜਾਬ ਦੀ ਵਪਾਰਕ ਅਤੇ ਉਦਯੋਗਿਕ ਰਾਜਧਾਨੀ ਲੁਧਿਆਣਾ ਵਿੱਚ ਕੀਤੇ ਗਏ ਇੱਕ ਅਧਿਐਨ ਵਿੱਚ ਸ਼ਹਿਰੀ ਸਕੂਲਾਂ ਵਿੱਚ 7.5% ਦਾ ਪ੍ਰਚਲਨ ਪਾਇਆ ਗਿਆ, ਜਦੋਂ ਕਿ ਵੱਖ-ਵੱਖ ਤਰ੍ਹਾਂ ਦੇ ਪ੍ਰਚਲਨ ਦੀ ਰਿਪੋਰਟ ਕੀਤੀ ਗਈ ਹੈ, ਜਿਸ ਵਿੱਚ ਇੱਕ ਅਧਿਐਨ ਵੀ ਸ਼ਾਮਿਲ ਹੈ ਜੋ ਲੁਧਿਆਣਾ ਦਿਹਾਤੀ ਵਿੱਚ 2.6% ਅਤੇ ਪੰਜਾਬ ਵਿੱਚ 1% ਦਰਸਾਉਂਦਾ ਹੈ। ਇਹ ਅੰਕੜੇ ਵੱਖ-ਵੱਖ ਚੌਗਿਰਦਾ ਸੰਬੰਧੀ ਸੰਸਥਾਵਾਂ ਵੱਲੋਂ ਇਕੱਤਰ ਕੀਤੇ ਗਏ ਨੇ। ਪੰਜਾਬ ਵਿੱਚ ਦਮੇ ਦੇ ਮਾਮਲਿਆਂ ਵਿੱਚ ਵਾਧਾ ਕਰਨ ਵਾਲੇ ਕੁਝ ਮੁੱਖ ਕਾਰਕ ਵੱਖਰੇ ਨੇ, ਜਿਸ ਵਿੱਚ ਪ੍ਰਦੂਸ਼ਣ, ਫਸਲਾਂ ਦੀ ਨਾੜ ਸਾੜਨ, ਖਾਸ ਕਰਕੇ ਖਰੀਫ ਮੌਸਮ ਵਿੱਚ ਪਰਾਲੀ ਸਾੜਨ ਕਰਕੇ ਹਵਾ ਵਿੱਚ ਅਜਿਹੇ ਤੱਤ ਵੱਧ ਜਾਂਦੇ ਨੇ ਜੋ ਕਿ ਸਾਹ ਲੈਣ ਵਾਲੇ ਰੋਗਾਂ ਨੂੰ ਵਧਾਉਂਦੇ ਨੇ। ਇਸ ਨਾਲ ਹੀ ਸਨਅਤੀ ਅਤੇ ਵਾਹਨ ਪ੍ਰਦੂਸ਼ਣ ਵੀ ਮੁੱਖ ਕਾਰਕ ਨੇ, ਖਾਸ ਕਰਕੇ ਲੁਧਿਆਣਾ, ਜਲੰਧਰ ਅਤੇ ਅੰਮ੍ਰਿਤਸਰ ਵਰਗੇ ਸ਼ਹਿਰਾਂ ਵਿੱਚ, ਜੋ ਇਸ ਰੋਗ ਦਾ ਕਾਰਨ ਬਣ ਰਹੇ ਨੇ। ਗੱਲ ਇਸ ਦੇ ਇਲਾਜ ਦੀ ਕੀਤੀ ਜਾਵੇ ਤਾਂ ਦਿਹਾਤੀ ਖੇਤਰਾਂ ਵਿੱਚ ਲੋਕਾਂ ਨੂੰ ਉਚਿਤ ਇਲਾਜ ਨਹੀਂ ਮਿਲਦਾ, ਜਿਸ ਕਰਕੇ ਦਮੇ ਵਰਗੀਆਂ ਲੰਮੇ ਸਮੇਂ ਚੱਲਣ ਵਾਲੀਆਂ ਬਿਮਾਰੀਆਂ ਗੰਭੀਰ ਰੂਪ ਧਾਰ ਲੈਂਦੀਆਂ ਨੇ। ਤਾਜ਼ਾ ਅੰਕੜਿਆਂ ਮੁਤਾਬਿਕ ਪੰਜਾਬ ਵਿੱਚ 10 ਤੋਂ 15% ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਸਾਹ ਦੀ ਸਮੱਸਿਆ ਹੈ। ਸ਼ਹਿਰੀ ਖੇਤਰਾਂ ਵਿੱਚ ਇਹ ਅੰਕੜਾ ਵੱਧ ਕੇ 20% ਤੱਕ ਹੈ, ਖਾਸ ਕਰਕੇ ਬੱਚਿਆਂ ਅਤੇ ਵੱਡੀ ਉਮਰ ਦੇ ਲੋਕਾਂ ਵਿੱਚ। 2024 ਵਿੱਚ ਪੰਜਾਬ ਵਿੱਚ ਦਮਾ ਰੋਗ ਦੀ ਸਥਿਤੀ ਚਿੰਤਾਜਨਕ ਰਹੀ, ਜਿਸ ਦਾ ਮੁੱਖ ਕਾਰਨ ਵੱਧ ਰਹੀ ਹਵਾ ਪ੍ਰਦੂਸ਼ਣ ਅਤੇ ਖਾਸ ਕਰਕੇ ਸਰਦੀ ਦੇ ਮੌਸਮ ਵਿੱਚ ਹੋਣ ਵਾਲੀ ਧੂੰਏਂ ਵਾਲੀ ਧੁੰਦ ਸੀ। ਵਿਸ਼ਵ ਅਸਥਮਾ ਦਿਵਸ ਲੋਕਾਂ ਨੂੰ ਇਹ ਯਾਦ ਦਿਵਾਉਂਦਾ ਹੈ ਕਿ ਦਮਾ ਇਲਾਜਯੋਗ ਹੈ ਅਤੇ ਇਸ ਤੋਂ ਡਰਨ ਦੀ ਲੋੜ ਨਹੀਂ। ਸਹੀ ਜਾਣਕਾਰੀ, ਸਾਵਧਾਨੀ ਅਤੇ ਡਾਕਟਰੀ ਇਲਾਜ ਨਾਲ ਦਮੇ ਵਾਲਾ ਵਿਅਕਤੀ ਵੀ ਆਮ ਜ਼ਿੰਦਗੀ ਜੀ ਸਕਦਾ ਹੈ। ਇਹ ਦਿਨ ਸਾਨੂੰ ਸਾਡੀ ਸਮਾਜਿਕ ਜ਼ਿੰਮੇਵਾਰੀ ਵੀ ਯਾਦ ਦਿਵਾਉਂਦਾ ਹੈ। ਅਸੀਂ ਨਾ ਸਿਰਫ ਆਪਣੀ ਸਿਹਤ ਦੀ ਸੰਭਾਲ ਕਰੀਏ, ਬਲਕਿ ਆਪਣੇ ਨਾਲ ਹੋਰਨਾਂ ਦੀ ਸਿਹਤ ਬਾਰੇ ਵੀ ਉਹਨਾਂ ਦੀ ਸਹਾਇਤਾ ਕਰੀਏ। ਇਸ ਦੇ ਨਾਲ ਹੀ ਹਫ਼ਤਾਵਾਰੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।